ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gagan Ramgarhia, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਗੈਂਗਸਟਰਾਂ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਜਿਹੜਾ ਸਰਕਾਰ ਨੇ ਆਪਣਾ ਅੰਕੜਾ ਸ਼ੇਅਰ ਕੀਤਾ ਉਹਦੇ ਪੇਜ ਤੇ ਕਿ ਇਹਦੇ ਦੌਰਾਨ ਸੱਤ ਸੌ ਤੇ ਦੋ ਛਾਪੇ ਹੁਣ ਤੱਕ ਜਿਹੜੇ ਪੰਜਾਬ ਭਰ ਦੇ ਵਿੱਚ ਮਾਰੇ ਗਏ ਆ ਗੈਂਗਸਟਰਾਂ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ ਜਿਹੜਾ ਮਿਸ਼ਨ ਪ੍ਰਹਾਰ ਚੱਲ ਰਿਹਾ। ਤੇ ਇਹਦੇ ਵਿੱਚ ਹੁਣ ਤੱਕ ਨੌ ਹਜ਼ਾਰ ਦੋ ਸੌ ਚੁਤਾਲੀ ਜਿਹੜੀਆਂ ਹੈਗੀਆਂ ਉਹ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਤਿੰਨ ਹਥਿਆਰ ਬਰਾਮਦ ਹੋਏ ਆ ਹੁਣ ਤੱਕ ਇਹ ਸਾਰੇ ਛਾਪੇਮਾਰੀ ਦੇ ਵਿੱਚ। ਇਹ ਜਿਹੜਾ ਆਮ ਆਦਮੀ ਪਾਰਟੀ ਦਾ ਅਫੀਸ਼ੀਅਲ ਪੇਜ ਹੈ ਫੇਸਬੁੱਕ ਦਾ, ਉਸ ਖਾਤੇ ਤੇ ਇਹ ਜਿਹੜਾ ਰਿਕਾਰਡ ਹੈਗਾ ਉਹ ਸਾਂਝਾ ਕੀਤਾ ਗਿਆ ਹੈ ਟੀਮ ਵੱਲੋਂ ਆਮ ਆਦਮੀ ਪਾਰਟੀ ਦੀ। ਤੇ ਇਹ ਰਿਕਾਰਡ ਹੈ ਸਾਰਾ ਜੀ, ਜਿਹੜੇ ਸੱਤ ਸੌ ਦੋ ਛਾਪੇ ਮਾਰੇ ਗਏ ਆ ਹੁਣ ਤੱਕ, ਤਿੰਨ ਹਥਿਆਰ ਬਰਾਮਦ ਹੋਏ ਆ ਇਸ ਸਾਰੇ ਛਾਪੇ ਦੇ ਵਿਚਕਾਰ, ਤੇ ਜਿਹੜੀਆਂ ਗ੍ਰਿਫਤਾਰੀਆਂ ਉਹ ਨੌ ਹਜ਼ਾਰ ਦੋ ਸੌ ਚੁਤਾਲੀ ਗ੍ਰਿਫਤਾਰੀਆਂ ਹੋਈਆਂ। ਦੂਜੀ ਗੱਲ ਕਰਦੇ ਹਾਂ ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ। ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਪਤਾ ਸੀ ਪਿਛਲੇ ਦਿਨਾਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹ ਪੰਜਾਬ ਭਰ ਦੇ ਵਿੱਚ ਰੈਲੀਆਂ ਕੱਢਣ ਜਾ ਰਹੇ ਆ, ਆਪਣੇ ਪੰਜਾਬ ਬਚਾਓ ਮੁਹਿੰਮ ਦੇ ਤਹਿਤ ਜਿਹੜੀਆਂ ਰੈਲੀਆਂ ਕੱਢਣੀਆਂ। ਤਾਂ ਉਹਦੇ ਲਈ ਉਹਨਾਂ ਨੇ ਸਭ ਤੋਂ ਜਿਹੜੀ ਪਹਿਲੀ ਰੈਲੀ ਹੈ ਉਹਦਾ ਰਿਕਾਰਡ ਸਾਹਮਣੇ ਆਇਆ ਕਿ ਸਭ ਤੋਂ ਪਹਿਲੀ ਰੈਲੀ ਕਾਦੀਆਂ ਜਿਹੜੀ ਵਿਧਾਨ ਸਭਾ ਹਲਕਾ ਹੈਗਾ ਉਹਦੀ ਦਾਣਾ ਮੰਡੀ ਦੇ ਵਿੱਚ ਜਿਹੜੀ ਪਹਿਲੀ ਰੈਲੀ ਕੀਤੀ ਜਾ ਰਹੀ ਹੈ ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ। ਤਾਂ ਜਿਹੜੀ ਪਹਿਲੀ ਰੈਲੀ ਦੀ ਮੁਹਿੰਮ ਹੈ, ਪਹਿਲੀ ਰੈਲੀ ਸਤਾਰਾਂ ਤਰੀਕ ਨੂੰ ਸ਼ੁਰੂ ਕੀਤੀ ਜਾ ਰਹੀ ਹੈ। ਤਕਰੀਬਨ ਚਾਲੀ ਰੈਲੀਆਂ ਦਾ ਸਾਡੇ ਕੋਲ ਜਿਹੜਾ ਹੈਗਾ ਉਹ ਵੇਰਵਾ ਆਇਆ ਸੀਗਾ ਕਿ ਕਿਹੜੇ ਕਿਹੜੇ ਵਿਧਾਨ ਸਭਾ ਹਲਕੇ ਦੇ ਵਿੱਚ ਕਰਨੀ ਹੈ, ਤੇ ਅਖੀਰਲੀ ਰੈਲੀ ਜਿਹੜੀ ਹੈਗੀ ਆ ਉਹ ਵਿਸਾਖੀ ਵਾਲੇ ਦਿਨ ਜਿਹੜਾ ਹੈਗਾ ਉਹ ਆਖਰੀ ਦਿਨ ਰੱਖਿਆ ਗਿਆ, ਉਹਦਾ ਵੱਡੀ ਰੈਲੀ ਦਾ ਜਿਹੜਾ ਇਕੱਠ ਰੱਖਿਆ ਗਿਆ ਉੱਥੇ। ਤੇ ਉਸ ਤੋਂ ਬਾਅਦ ਜਿਹੜੀ ਭਾਜਪਾ ਵੱਲੋਂ ਮੋਗਾ ਰੈਲੀ ਦਾ ਬੜੇ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਹੈ ਕਿ ਮੋਗੇ ਤੇ ਲੁਧਿਆਣੇ ਦੇ ਵਿਚਕਾਰ ਇੱਕ ਰੈਲੀ ਕਰਨ ਜਾ ਰਹੀ ਹੈ ਬੀਜੇਪੀ, ਜਿਹਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਪਹੁੰਚ ਰਹੇ ਆ। ਤਾਂ ਉਹਦੇ ਵਾਸਤੇ ਅੱਜ ਬੀਜੇਪੀ ਨੇ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਸਾਰੇ ਹਲਕਿਆਂ ਦੇ ਜਿਹੜੇ ਹੈਗੇ ਵਿਧਾਨ ਸਭਾ ਪ੍ਰਭਾਰੀ ਕਹਿ ਲਈਏ, ਇੰਚਾਰਜ ਕਹਿ ਲਈਏ, ਉਹ ਨਿਯੁਕਤ ਕਰ ਦਿੱਤੇ ਨੇ। ਤਾਂ ਉਹਨਾਂ ਨੇ ਇਹ ਜਿਹੜੇ ਪ੍ਰਭਾਰੀ ਉਹ ਨਿਯੁਕਤ ਕੀਤੇ ਨੇ ਕਿ ਜੋ ਵੀ ਮੋਗੇ ਰੈਲੀ ਵਾਸਤੇ ਉੱਥੇ ਸੰਗਤ ਨੂੰ, ਲੋਕਾਂ ਨੂੰ ਲੈ ਕੇ ਜਾਣਾ ਹੈ ਜਾਂ ਉਹਨਾਂ ਨੂੰ ਪ੍ਰੇਰਿਤ ਕਰਨਾ ਹੈ ਜਾਂ ਜੋ ਵੀ ਪ੍ਰਬੰਧ ਹੈ, ਉਹਦੇ ਲਈ ਹਰੇਕ ਵਿਧਾਨ ਸਭਾ ਹਲਕੇ ਨੂੰ ਇੱਕ ਇੰਚਾਰਜ ਦੇ ਦਿੱਤਾ ਗਿਆ। ਤਾਂ ਇਸ ਇਹ ਜਿਹੜੀ ਇਹਦੀ ਲਿਸਟ ਹੈਗੀ ਹੈ ਸਾਰੀ, ਉਹ ਭਾਜਪਾ ਦਾ ਜਿਹੜਾ ਅਫੀਸ਼ੀਅਲ ਪੇਜ ਹੈ ਉਹਦੇ ਉੱਪਰ ਸਾਰੀ ਲਿਸਟ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਲਕੇ ਨੂੰ ਕਿਹੜਾ ਇੰਚਾਰਜ ਦਿੱਤਾ ਗਿਆ। ਇੱਕ ਸੌ ਸਤਾਰਾਂ ਹਲਕੇ ਨੇ ਤਾਂ ਇੱਕ ਸੌ ਸਤਾਰਾਂ ਇੰਚਾਰਜ ਜਿਹੜੇ ਉਹ ਕ੍ਰਮਵਾਰ ਸਾਰੇ ਲਗਾ ਦਿੱਤੇ ਗਏ ਨੇ ਤੇ ਉਹਦੇ 'ਤੇ ਤੁਸੀਂ ਦਾ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਹੋਰ ਵੀ ਕੋਈ ਇੰਪੋਰਟੈਂਟ ਜਾਂ ਕਹਿ ਦਈਏ ਆਪਾਂ ਕੋਈ ਮਹੱਤਵਪੂਰਨ ਹੋਰ ਕੋਈ ਗੱਲਾਂ ਆਉਣਗੀਆਂ ਤਾਂ ਉਹ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀਆਂ ਕਰਦੇ ਰਵਾਂਗੇ। ਧੰਨਵਾਦ।